ਪ੍ਰਭਾਕਰ ਦੇ ਕਾਤਿਲਾਂ ਨੂੰ ਜਲਦ ਤੋਂ ਜਲਦ ਪਕੜ ਕੇ ਉਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਜਦ ਤੱਕ ਉਹ ਕਾਤਿਲ ਨਹੀਂ ਪਕੜੇ ਜਾਣਗੇ, ਤਦ ਤੱਕ ਵਿਕਾਸ ਪ੍ਰਭਾਕਰ ਦਾ ਪੋਸਟਮਾਰਟਮ ਨਹੀਂ ਕੀਤਾ ਜਾਏਗਾ।
ਇਲੈਕਸ਼ਨ ਦੇ ਵਿੱਚ ਇਸ ਤਰੀਕੇ ਦੀ ਹਿੰਸਕ ਘਟਨਾ ਦਾ ਹੋਣਾ, ਇਹ ਕਿਤੇ ਨਾ ਕਿਤੇ ਜਿਹੜਾ ਇਸ ਇਲੈਕਸ਼ਨ ਨੂੰ ਪ੍ਰਭਾਵਿਤ ਕਰਨ ਦੇ ਵਾਸਤੇ ਬਹੁਤ ਜਿਹੜੀ ਸਾਜ਼ਿਸ਼ ਦੇ ਤਹਿਤ ਕੰਮ ਹੋ ਰਿਹਾ ਹੈ।
Arth T V Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਫੁਹਾਰਾ ਚੌਂਕ ਤੇ ਖੜੇ ਹਾਂ। ਪਟਿਆਲਾ ਦੇ ਵਿੱਚ VishvaHinduParishad ਵੱਲੋਂ ਧਰਨਾ ਦਿੱਤਾ ਗਿਆ ਹੈ, ਨਾਲ ਭਾਰਤੀ ਜਨਤਾ ਪਾਰਟੀ ਵੀ ਸਹਿਯੋਗ ਕਰਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਵਿਕਾਸ ਪ੍ਰਭਾਕਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ, ਜੋ ਕਿ VishvaHinduParishad ਦੇ ਅ, ਮੈਂਬਰ ਸਨ। ਉਸ ਤੋਂ ਬਾਅਦ ਗੁੱਸੇ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫੁਹਾਰਾ ਚੌਂਕ ਦੇ ਉੱਤੇ ਜ਼ੋਰਦਾਰ ਧਰਨਾ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਇਨਸਾਫ ਦੀ ਮੰਗ ਕਰਦੇ ਆ ਤੇ ਅੱਗੇ ਕੀ ਰਣਨੀਤੀ ਜਿਹੜੀ ਹੈ ਰਹਿਣ ਵਾਲੀ ਹੈ। VishvaHinduParishad ਦੇ ਪ੍ਰਧਾਨ ਨਵਦੀਪ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਨਵਦੀਪ ਜੀ, ਅੱਜ ਧਰਨਾ ਜਿਹੜਾ ਦਿੱਤਾ ਗਿਆ, ਵਿਸ਼- ਜਿਹੜਾ ਵਿਕਾਸ ਪ੍ਰਭਾਕਰ ਜੀ ਦਾ ਇਹ ਕਤਲ ਹੋਇਆ, ਉਸ ਬਾਬਤ ਹੁਣ ਕੀ ਮੰਗਾਂ ਕਰਦੇ ਹੋ?
ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ, ਕਿ ਵਿਕਾਸ ਪ੍ਰਭਾਕਰ ਦੇ ਕਾਤਿਲਾਂ ਨੂੰ ਜਲਦ ਤੋਂ ਜਲਦ ਪਕੜ ਕੇ ਉਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਜਦ ਤੱਕ ਉਹ ਕਾਤਿਲ ਨਹੀਂ ਪਕੜੇ ਜਾਣਗੇ, ਤਦ ਤੱਕ ਵਿਕਾਸ ਪ੍ਰਭਾਕਰ ਦਾ ਪੋਸਟਮਾਰਟਮ ਨਹੀਂ ਕੀਤਾ ਜਾਏਗਾ।
ਕੀ ਦੇਖਦੇ ਹੋ ਵੀ ਕਿਉਂ ਇਸ ਤਰ੍ਹਾਂ ਹੱਤਿਆ ਹੋ ਗਈ ਹੈ, ਜਦੋਂ ਕਿ ਕੋਡ ਆਫ ਕੰਡਕਟ ਵੀ ਲੱਗਿਆ ਹੋਇਆ, ਸਿਕਿਉਰਿਟੀਆਂ ਵੀ ਵਧੀਆ ਹੋਈਆਂ ਨੇ, ਫਿਰ ਕੀ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਜਿਹੜੀ ਹੱਤਿਆ ਹੋਈ ਹੈ?
ਦੇਖੋ ਜੀ, ਪੰਜਾਬ ਸਰਕਾਰ ਇਸ ਮਾਮਲੇ ਇਸ ਜਿਹੜਾ ਜਦੋਂ ਦੀ ਇਹ ਪ- ਸਰਕਾਰ ਬਣੀ ਹੈ, ਤਦੋਂ ਤੋਂ ਹੀ ਪੰਜਾਬ ਦੇ ਹਾਲਾਤ ਇਹਨਾਂ ਦੇ ਕੋਲੋਂ ਸੰਭਲੇ ਨਹੀਂ ਹੈ। ਪੰਜਾਬ ਦੇ ਹਾਲਾਤ ਇਹਨਾਂ ਤੋਂ ਆਊਟ ਆਫ ਕੰਟਰੋਲ ਹੈ। ਨਿੱਤ ਨਵੀਆਂ ਗੈਂਗਸਟਰਾਂ ਹੋ ਰਹੀਆਂ, ਨਿੱਤ ਨਵੀਆਂ ਖੋਹਬਾਜ਼ੀਆਂ ਹੋ ਰਹੀਆਂ ਨੇ, ਪਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਇੱਕ ਸਟੇਟਮੈਂਟ ਨਹੀਂ ਇਸ ਚੀਜ਼ ਨੂੰ ਲੈ ਕੇ ਆਂਦੀ। ਨਾ ਹੀ ਉਹ ਕੋਈ ਰੂਲ ਐਂਡ ਰੈਗੂਲੇਸ਼ਨ ਨੂੰ ਲੈ ਕੇ ਕੋਈ ਗੱਲ ਕਰਦੇ ਹੈ, ਨਾ ਕੁਝ ਕਰਦੇ ਆ। ਆਪਣੇ ਦੂਸਰੇ ਸਟੇਟਾਂ ਦੇ ਦੌਰਿਆਂ ਨੂੰ ਲੈ ਕੇ ਇਲੈਕਸ਼ਨਾਂ ਦੇ ਵਿੱਚ ਫ੍ਰੀ ਬਿਜਲੀ ਦਾ ਪ੍ਰਚਾਰ ਕਰਨ ਤੇ ਲੱਗੇ ਹੋਏ ਨੇ।
ਜੀ, ਸੋ ਇਨਸਾਫ ਦੀ ਮੰਗ ਤੱਕ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ ਕਿ ਅੱਜ ਕੋਈ ਮੈਮੋਰੰਡਮ ਵਗੈਰਾ ਦੇਣਾ?
ਨਹੀਂ, ਅਸੀਂ ਅੱਜ ਪਹਿਲਾਂ ਪ੍ਰਦਰਸ਼ਨ ਕਰਾਂਗੇ, ਉਸ ਤੋਂ ਬਾਅਦ ਅਸੀਂ ਮੈਮੋਰੰਡਮ ਵੀ ਦੇਵਾਂਗੇ।
ਜੀ, ਸੋ ਗੱਲਬਾਤ ਕਰਦੇ ਆ, ਡਾਕਟਰ ਸਾਹਿਬ ਬਾਂਸਲ ਸਾਹਿਬ ਵੀ ਇੱਥੇ ਖੜੇ ਨੇ, ਗੱਲਬਾਤ ਕਰਦੇ ਆ ਜੀ। ਕਿਹੜੀ ਕਿਹੜੀ ਸੰਸਥਾਵਾਂ ਜਿਹੜੀਆਂ ਅੱਜ ਇੱਥੇ ਇਕੱਠੀਆਂ ਹੋ ਰਹੀਆਂ ਧਰਨਾ ਦੇਣ ਵਾਸਤੇ?
ਅੱਜ ਜਿੰਨੀਆਂ ਵੀ ਪਟਿਆਲੇ ਦੀਆਂ ਹਿੰਦੂ ਸੰਸਥਾਵਾਂ ਨੇ, ਸਾਰੀਆਂ ਸੰਸਥਾਵਾਂ ਅੱਜ ਇੱਥੇ ਇਕੱਠੀਆਂ ਹੋਈਆਂ ਨੇ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਿਕਾਸ ਪ੍ਰਭਾਕਰ ਜਿਹੜੇ ਇੱਕ ਆਪਣਾ ਰ- ਦੁਕਾਨ ਦੇ ਉੱਤੇ ਬੈਠੇ ਸੀ, ਆਪਣੀ ਰੋਜੀ ਰੋਟੀ ਚਲਾਉਂਦੇ ਸੀਗੇ, ਕਿਸੇ ਨਾਲ ਉਹਨਾਂ ਦੀ ਕੋਈ ਰੰਜਿਸ਼ ਦੁਸ਼ਮਣੀ ਨਹੀਂ ਸੀ, ਲੇਕਿਨ ਕੁਝ ਵਿਅਕਤੀਆਂ ਨੂੰ ਇਹ ਰਾਸ ਨਹੀਂ ਆਇਆ ਕਿ ਇੱਥੇ ਕੋਈ ਵੀ ਜੈ ਸ਼੍ਰੀ ਰਾਮ ਕਹੇ ਜਾਂ ਰਾਮ ਜੀ ਦਾ ਨਾਅਰਾ ਲਾਏ। ਕੁਝ ਲੋਕਾਂ ਨੇ, ਜੋ ਭੜਕੇ ਹੋਏ ਲੋਕ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਜਾਂ ਕੁਝ ਵਿਦੇਸ਼ੀ ਤਾਕਤਾਂ ਦਾ ਜਿਨ੍ਹਾਂ ਦੇ ਵਿੱਚ ਹੱਥ ਹੈ, ਉਹ ਜੋ ਚਾਹੁੰਦੇ ਨੇ ਕਿ ਪੰਜਾਬ ਨੂੰ ਡਿਸਟਰਬ ਕੀਤਾ ਜਾਵੇ, ਉਹਨਾਂ ਲੋਕਾਂ ਨੇ ਇਹ ਸਾਰਾ ਜਿਹੜਾ ਹੈ ਟਾਰਗੇਟ ਕਿਲਿੰਗ ਕਰਾ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਪੰਜਾਬ ਸਰਕਾਰ ਨੂੰ ਬਾਰ-ਬਾਰ ਇਹੀ ਬੇਨਤੀ ਕਰਦੇ ਹਾਂ ਕਿ ਜੋ ਪਿਛਲੇ ਸਮੇਂ ਦੇ ਅੰਦਰ ਇੱਥੇ ਪੰਜਾਬ ਦੇ ਅੰਦਰ ਲੁੱਟਾਂ ਖੋਹਾਂ ਜੋ ਰੋਜ਼ ਦਾ ਕੰਮ ਹੋ ਗਿਆ, ਕਤਲੋਗਾਰਤ ਰੋਜ਼ ਦਾ ਕੰਮ ਹੋ ਗਿਆ, ਉਹ ਇੱਥੇ ਲਾ ਐਂਡ ਆਰਡਰ ਬਿਲਕੁਲ ਹੀ ਖਤਮ ਹੋ ਗਿਆ। ਲਾ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਇੱਥੇ ਪੰਜਾਬ ਦੇ ਵਿੱਚ ਨਹੀਂ ਰਹੀ। ਲੇਕਿਨ ਸਾਡੀ ਪੰਜਾਬ ਸਰਕਾਰ ਸਾਰੀ ਦੀ ਸਾਰੀ ਘੁਟਾਲਿਆਂ ਦੇ ਵਿੱਚ, ਘੁਟਾਲੇ ਵਾਲਿਆਂ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਹੈ। ਕਦੇ ਘੁਟਾਲਿਆਂ ਨੂੰ ਬਚਾਉਣ ਵਾਸਤੇ ਧਰਨੇ ਦਿੰਦੀ ਹੈ, ਕਦੇ ਘੁਟਾਲਿਆਂ ਨੂੰ ਬਚਾਉਣ ਵਾਸਤੇ ਕੁਝ ਹੋਰ ਕਰਦੀ ਹੈ, ਲੇਕਿਨ ਪੰਜਾਬ ਦੀ ਲਾ ਐਂਡ ਆਰਡਰ ਵਾਲੇ ਪਾਸੇ, ਸਥਿਤੀ ਵਾਲੇ ਪਾਸੇ ਸਾਡੀ ਪੰਜਾਬ ਸਰਕਾਰ ਦਾ ਕੋਈ ਵੀ ਧਿਆਨ ਨਹੀਂ। ਅਸੀਂ ਪੂਰੀ ਜ਼ੋਰ ਮੰਗ ਕਰਦੇ ਹਾਂ ਕਿ ਵਿਕਾਸ ਪ੍ਰਭਾਕਰ ਦੇ ਕਾਤਲਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ। ਜੋ ਮਾਡਲ ਅੱਜ ਯੂਪੀ ਦਾ ਹੈ, ਉਹ ਮਾਡਲ ਇੱਥੇ ਅਪਣਾ ਕੇ ਉਹਦੀ ਉਹਨਾਂ ਦੀ ਸਾਰੀ ਜਾਇਦਾਦ ਕੁਰਕ ਕਰਕੇ ਉਹਦੇ ਉੱਤੇ ਬੁਲਡੋਜ਼ਰ ਫੇਰਿਆ ਜਾਵੇ, ਤਾਂ ਜੋ ਅੱਗੇ ਆਉਣ ਵਾਲੇ ਜੋ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲੋਕ ਇੱਛੁਕ ਹੈ ਜਾਂ ਉਹਨਾਂ ਦੇ ਮਨ ਦੇ ਵਿੱਚ ਥੋੜ੍ਹੀ ਬਹੁਤ ਵੀ ਸ਼ੰਕਾ ਹੈ ਕਿ ਅਸੀਂ ਕਰਾਂਗੇ, ਉਹ ਉਸ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਸੰਭਲ ਜਾਣ, ਤਾਂ ਜੋ ਜੋ ਜੋਗੀ ਮਾਡਲ ਜੋ ਹੈ ਉਹ ਇੱਥੇ ਲਿਆ ਕੇ ਵਿਸ਼ਵਾਸ ਆਪਣੇ ਵਿਕਾਸ ਪ੍ਰਭਾਕਰ ਜੀ ਦੇ ਕਾਤਲਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਰੇਆਮ ਫਾਂਸੀ ਦਿੱਤੀ ਜਾਵੇ ਤੇ ਉਹਨਾਂ ਦੀ ਜਿਹੜੀ ਜਾਇਦਾਦ ਦਾ ਕੁਰਕ ਕਰਕੇ ਉਹਨਾਂ ਤੇ ਬੁਲਡੋਜ਼ਰ ਚਲਾਇਆ ਜਾਵੇ। ਇਹ ਅੱਜ ਸਾਡੀ ਮੰਗ ਹੈ।
ਜੀ। ਸੋ ਗੱਲਬਾਤ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਤੋਂ ਮਹਿਲਾ ਮੋਰਚਾ ਦੀ ਪ੍ਰਧਾਨ ਬੀਬਾ ਜੈਇੰਦਰ ਕੌਰ ਇੱਥੇ ਪਹੁੰਚੀ ਹੈ। ਭਾਰਤੀ ਜਨਤਾ ਪਾਰਟੀ ਦੇ ਕਹਿ ਲਈਏ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਸੰਜੀਵ ਬਿੱਟੂ ਇੱਥੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿਸ ਤਰ੍ਹਾਂ ਦੀ ਮੰਗ ਕਰਦੇ ਆ। ਭਾਰਤੀ ਜਨਤਾ ਪਾਰਟੀ ਦੇ ਮਹਿਲਾ ਪ੍ਰਧਾਨ ਜਿਹੜੇ ਇਸ ਵਕਤ ਨਾਲ ਨੇ ਬੀਬਾ ਜੈਇੰਦਰ ਕੌਰ, ਗੱਲ ਕਰ ਲੈਂਦੇ ਆ। ਬੀਬਾ ਜੀ, ਅੱਜ ਇੱਥੇ ਧਰਨਾ ਦਿੱਤਾ ਜਾ ਰਿਹਾ, ਬੀਜੇਪੀ ਵੀ ਸ਼ਮੂਲੀਅਤ ਕਰ ਰਹੀ ਹੈ ਤੇ ਹੋਰ ਹਿੰਦੂ ਜਥੇਬੰਦੀਆਂ ਵੀ ਸ਼ਮੂਲੀਅਤ ਕਰ ਰਹੀਆਂ ਨੇ। ਲਾ ਐਂਡ ਆਰਡਰ ਦੀ ਕਿਸ ਤਰ੍ਹਾਂ ਦੀ ਸਥਿਤੀ ਦੇਖਦੇ ਹੋ ਕਿ ਇੱਕ ਹਿੰਦੂ ਨੇਤਾ ਜੋ ਆਪਣੀ ਦੁਕਾਨ ਤੇ ਬੈਠਾ ਉਸ ਨੂੰ ਸ਼ਰੇਆਮ ਮਾਰ ਦਿੱਤਾ ਜਾਂਦਾ?
ਬੜੀ ਬੁਰੀ ਗੱਲ ਹੈ ਜੀ। ਵਿਕਾਸ ਜੀ ਨੇ ਕੀ ਕੀਤਾ ਸੀ? ਆਪਣੀ ਦੁਕਾਨ 'ਚ ਹੀ ਤਾਂ ਬੈਠੇ ਸੀਗੇ ਔਰ ਦੋ ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਹੋ ਰਹੀ ਹੈ। ਅਸੀਂ ਇਸ ਕਰਕੇ ਰੋਸ 'ਚ ਖੜੇ। ਇਹ ਇਸ ਤਰ੍ਹਾਂ ਨਹੀਂ ਕੰਮ ਚੱਲੇਗਾ। ਸਾਰਿਆਂ ਨੂੰ ਲੋ ਜਿਹੜੀ ਆਪਣੀ ਅ, ਪੁਲਿਸ ਹੈ, ਸਾਰਿਆਂ ਵਾਸਤੇ ਇੱਕੋ ਹੀ ਤਾਂ ਹੈ ਨਾ। ਪਿਕ ਐਂਡ ਚੂਜ਼ ਕਿਉਂ ਕਰਦੇ ਹੋ? ਤੇ ਇਹ ਬ- ਵਿਕਾਸ ਜੀ ਦਾ ਜੋ ਹੋਇਆ ਹੈ ਕਾਤਲ, ਇਹਨਾਂ ਦੇ ਲੋਕ ਪਕੜਨ, ਪੂਰੀ ਕਾਰਵਾਈ ਹੋਏ। ਅਸੀਂ ਤਾਂ ਇਹ ਮੰਗ ਹੈ ਸਾਡੀ।
ਜੀ। ਸੋ ਜ਼ਿਲ੍ਹਾ ਪ੍ਰਧਾਨ ਸੰਜੀਵ ਬਿੱਟੂ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਜਿਸ ਤਰ੍ਹਾਂ ਕਿ ਇਹ ਨਿਰਮਮ ਹੱਤਿਆ ਹੋਈ ਹੈ, ਅੱਜ ਹਲੇ ਤੱਕ ਪੋਸਟਮਾਰਟਮ ਨਹੀਂ ਹੋ ਰਿਹਾ ਕਿਉਂਕਿ ਇਨਸਾਫ ਦੀ ਮੰਗ ਲਗਾਤਾਰ ਜਾਰੀ ਹੈ। ਕਿਸ ਤਰ੍ਹਾਂ ਦੇਖ ਰਹੇ ਹੋ, ਸਥਿਤੀ ਕੀ ਹੈ ਇਸ ਵਕਤ, ਲਾ ਐਂਡ ਆਰਡਰ ਕਿੱਥੇ ਜਾ ਰਿਹਾ?
ਪਿਛਲੇ ਲਗਭਗ ਦੋ ਸਾਲ ਤੋਂ ਜੋ ਹਾਲਾਤ ਪੰਜਾਬ ਦੇ ਕੀਤੇ ਪਏ ਹਨ, ਜਿਸ ਤਰੀਕੇ ਦੇ ਨਾਲ ਪੰਜਾਬ ਚੱਲ ਰਿਹਾ ਹੈ, ਸੜਕਾਂ ਦੇ ਉੱਪਰ ਤੋਂ ਬੈਠ ਕੇ ਫੈਸਲੇ ਕੀਤੇ ਜਾਂਦੇ ਹਨ, ਸਰਕਾਰ ਸਾਰਿਆਂ ਨੂੰ ਭੜਕਾ ਰਹੀ ਹੈ। ਇੱਕ ਇਲੈਕਸ਼ਨ ਦੇ ਵਿੱਚ ਇਸ ਤਰੀਕੇ ਦੀ ਹਿੰਸਕ ਘਟਨਾ ਦਾ ਹੋਣਾ, ਇਹ ਕਿਤੇ ਨਾ ਕਿਤੇ ਜਿਹੜਾ ਇਸ ਇਲੈਕਸ਼ਨ ਨੂੰ ਪ੍ਰਭਾਵਿਤ ਕਰਨ ਦੇ ਵਾਸਤੇ ਬਹੁਤ ਜਿਹੜੀ ਸਾਜ਼ਿਸ਼ ਦੇ ਤਹਿਤ ਕੰਮ ਹੋ ਰਿਹਾ ਹੈ। ਸਰਕਾਰ ਨਾਕਾਮਯਾਬ ਹੋਈ ਹੈ, ਸਰਕਾਰ ਹਰੇਕ ਪੱਖ ਤੋਂ ਨਾਕਾਮਯਾਬ ਰਹੀ ਹੈ। ਇਹ ਹਮਲਾ ਜਿਹੜਾ ਇਸ ਭਾਰਤ ਵਿਕਾਸ ਪਰਿਸ਼ਦ ਦੇ ਜਿਹੜੇ ਸਾਡੇ ਪ੍ਰਧਾਨ ਵਿਕਾਸ ਜਿਹੜੇ ਪ੍ਰਭਾਕਰ ਜੀ ਦੇ ਉੱਪਰ ਨਹੀਂ ਕੀਤਾ, ਇਹਨਾਂ ਨੇ ਇਸ ਇਲੈਕਸ਼ਨ ਨੂੰ ਪ੍ਰਭਾਵਿਤ ਕਰਨ ਵਾਸਤੇ ਕੀਤਾ। ਇਹਦੇ ਖਿਲਾਫ ਤੁਰੰਤ ਸਖਤ ਕਾਰਵਾਈ ਜਿਹੜੀ ਹੈ ਹੋਂਦ ਦੇ ਵਿੱਚ ਆਣੀ ਚਾਹੀਦੀ ਹੈ।
ਸੰਵਿਧਾਨ ਦੀ ਗੱਲ ਕੀਤੀ ਜਾ ਰਹੀ ਹੈ, ਕਹਿੰਦੇ ਸੰਵਿਧਾਨ ਬਚਾਉਣ ਵਾਸਤੇ ਸੰਘਰਸ਼ ਜਿਹੜੇ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਕਰ ਰਹੇ ਹਾਂ, ਇਹਨੂੰ ਕਿੱਦਾਂ ਦੇਖਦੇ ਹੋ?
ਸੰਵਿਧਾਨ ਦਾ ਤਾਂ ਆਪਾਂ ਨੇ ਦੇਖਿਆ ਕਿ ਜਿਹੜੀ ਪਾਰਟੀ ਇਸ ਕਰਕੇ ਆਈ ਸੀਗੀ ਤੇ ਉਹ ਕਹਿੰਦੇ ਸੀਗੇ ਜਿਹੜਾ ਵੀ ਕੋਈ ਜੇਲ੍ਹ ਜਾਊਗਾ।
ਵੀਰ ਬਜਰੰਗੇ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ,
ਜਿਹੜਾ ਸੰਵਿਧਾਨ ਦੇ ਵਾਸਤੇ ਇੱਕ ਕੋਰਟ ਦੇ ਵੱਲੋਂ ਸਭ ਤੋਂ ਉੱਪਰ ਜਿਹੜੀ ਕੋਰਟ ਮੰਨੀ ਜਾਂਦੀ ਹੈ ਸੰਵਿਧਾਨ ਦੇ ਵਿੱਚ, ਉਹ ਜਿਹੜੀ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ ਸੰਵਿਧਾਨ ਹੈ, ਉਸ ਦੇ ਵਿੱਚ ਇੱਕ ਮੁੱਖ ਮੰਤਰੀ ਨੂੰ ਜਦੋਂ ਹਾਈ ਕੋਰਟ ਦੁਆਰਾ ਇਹ ਘੋਸ਼ਿਤ ਕੀਤਾ ਜਾਂਦਾ ਹੈ ਕਿ ਇਹ ਉਸ ਸਾਜ਼ਿਸ਼ ਦੇ ਵਿੱਚ ਸੀਗੇ, ਉਸ ਤੋਂ ਬਾਵਜੂਦ ਉਸ ਮੁੱਖ ਮੰਤਰੀ ਦਾ ਆਪਣੀ ਕੁਰਸੀ ਤੇ ਬੈਠਣਾ ਸੰਵਿਧਾਨ ਦੀ ਇਸ ਤੋਂ ਵੱਡੀ ਬੇਇੱਜ਼ਤੀ ਨਹੀਂ ਹੈ। ਸੰਵਿਧਾਨਕ ਪਦ ਦੇ ਉੱਪਰ ਰਹਿਣ ਦਾ ਉਹਨੂੰ ਕੋਈ ਅਧਿਕਾਰ ਨਹੀਂ ਹੈ। ਅੱਜ ਤੱਕ ਮੁੱਖ ਮੰਤਰੀਆਂ ਤੇ ਪ੍ਰਧਾਨ ਮੰਤਰੀਆਂ ਤੇ ਮਿਨਿਸਟਰਾਂ ਤੇ ਪਰਚੇ ਦਰਜ ਹੋਏ ਆ, ਪਰ ਉਹਨਾਂ ਨੇ ਅਰੈਸਟ ਹੋਣ ਤੋਂ ਪਹਿਲਾਂ ਪਹਿਲਾਂ ਆਪਣਾ ਅਸਤੀਫਾ ਦੇਤਾ। ਪੁਲਿਸ ਕੋਲ ਵੀ ਕਦੇ ਅਰੈਸਟ ਨਹੀਂ ਹੋਏ, ਉਹਨਾਂ ਨੇ ਪਹਿਲਾਂ ਅਸਤੀਫਾ ਦੇਤਾ। ਪਹਿਲਾਂ ਵੀ ਮੁੱਖ ਮੰਤਰੀਆਂ ਦੇ ਖਿਲਾਫ ਕਾਰਵਾਈ ਹੋਈ ਹੈ, ਪਰ ਇਹ ਪਹਿਲਾ ਮੁੱਖ ਮੰਤਰੀ ਹੈ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹਨੂੰ ਕੋਰਟ ਨੇ ਵੀ ਕਰਤਾ, ਫੇਰ ਵੀ ਜਿਹੜਾ ਹੈਗਾ ਇਹਨਾਂ ਨੇ ਆਪਣਾ ਅਸਤੀਫਾ ਨਹੀਂ ਦਿੱਤਾ। ਉਹਨਾਂ ਨੂੰ ਕਿਸੇ ਤੇ ਵਿਸ਼ਵਾਸ ਨਹੀਂ ਹੈ।
ਇਹ ਕਹਿੰਦੇ ਇੱਕ ਵੀਡੀਓ ਦੇਖੀ ਹੈ ਜੀ, ਕਾਫੀ ਵਾਇਰਲ ਹੋਈ ਹੈ, ਜਿਹਦੇ ਵਿੱਚ ਕੇਜਰੀਵਾਲ ਜੀ ਕਹਿ ਰਹੇ ਹੈ ਕਿ ਮਨੀਸ਼ ਸਿਸੋਦੀਆ ਨੂੰ ਜੇਕਰ ਕੋਈ ਦਿੱਕਤ ਆਈ ਤਾਂ ਉਹ ਅੰਦਰ ਹੋਣ, ਮੈਂ ਅੰਦਰ ਹੋਵਾਂ। ਉਹ ਇਸ ਤਰ੍ਹਾਂ ਕਹਿ ਰਹੇ ਆ ਵੀ ਅਸੀਂ ਡਰਦੇ ਨਹੀਂ ਅੰਦਰ ਜਾਣ ਤੋਂ, ਫਿਰ ਹੁਣ ਇਹ ਡਰ ਪੈ ਗਿਆ ਹੋ ਗਿਆ।
ਜਿਹੜੀ ਵੀਡੀਓਜ਼ ਅੰਨਾ ਹਜ਼ਾਰੇ ਤੋਂ ਲੈ ਕੇ ਅੱਜ ਤੱਕ ਜੋ ਜੋ ਕੁਝ ਬੋਲਿਆ, ਜਿਹੜੀ ਜਿਹੜੀ ਗੱਲਾਂ ਦੇ ਖਿਲਾਫ ਇਹਨਾਂ ਨੇ ਆਪਣੀ ਪਾਰਟੀ ਹੋਂਦ ਦੇ ਵਿੱਚ ਲਿਆਂਦੀ ਸੀ, ਉਹਨਾਂ ਸਾਰਿਆਂ ਨੂੰ ਇਹਨਾਂ ਨੇ ਤੋੜਿਆ। ਸਭ ਤੋਂ ਵੱਡਾ ਝੂਠ ਫਰੇਬ ਜਿਹੜਾ ਸੀਗਾ ਇਹਨਾਂ ਦੀ ਪਾਰਟੀ ਨੇ ਕੀਤਾ। ਇਸ ਤੋਂ ਉੱਪਰ ਝੂਠ ਕਦੇ ਕੋਈ ਨਾ ਕਿਸੇ ਨੇ ਬੋਲਿਆ, ਨਾ ਕੋਈ ਬੋਲ ਸਕਦਾ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖ ਰਹੇ ਹੋ ਕਿ ਇੱਥੇ VishvaHinduParishad ਵੱਲੋਂ ਅਤੇ ਵੱਖ-ਵੱਖ ਸੰਸਥਾਵਾਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਬੀਜੇਪੀ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਹੈ, ਉਹਨਾਂ ਦੇ ਕਾਰਜਕਰਤਾ, ਉਹਨਾਂ ਦੇ ਲੀਡਰ ਪਹੁੰਚੇ ਹੈ। ਕਹਿੰਦੇ ਕਿ ਜਦੋਂ ਤੱਕ ਇਨਸਾਫ ਨਹੀਂ ਮਿਲੇਗਾ ਉਦੋਂ ਤੱਕ ਇਹ ਮੰਗ ਇਸੇ ਤਰ੍ਹਾਂ ਜਾਰੀ ਰਹੇਗੀ, ਉਦੋਂ ਤੱਕ ਪੋਸਟਮਾਰਟਮ ਨਹੀਂ ਹੋਏਗਾ। ਵਿਕਾਸ ਹਮ ਸ਼ਰਮਿੰਦਾ ਹੈ, ਤੇਰੇ ਕਾਤਿਲ ਜਿੰਦਾ ਹੈ। ਤੁਸੀਂ ਦੇਖ ਰਹੇ ਹੋ Arth T V Punjab, ਬਣੇ ਰਹੋ Arth T V Punjab ਦੇ ਨਾਲ।